ਟਰੰਪ ਦੀਆਂ ਟੈਰਿਫਸ ਤੋਂ ਦੁਖੀ ਯੂਰਪ ਦੇ ਕਈ ਮੁਲਕਾਂ ਵੱਲੋਂ ਹੁਣ ਅਮਰੀਕਾ ਵੱਲ ਜਾਣ ਵਾਲੀ ਡਾਕ ਸੇਵਾ ਆਰਜ਼ੀ ਤੌਰ ਤੇ ਬੰਦ ਕਰ ਦਿੱਤੀ ਗਈ ਹੈ। ਫਰਾਂਸ, ਜਰਮਨੀ, ਨੈਦਰਲੈਂਡਸ, ਆਸਟਰੀਆ ਅਤੇ ਇਟਲੀ ਤੋਂ ਇਲਾਵਾ ਯੂਕੇ ਸਰਕਾਰ ਦੇ ਇਸ ਸਖਤ ਫੈਸਲੇ ਪਿੱਛੇ ਟਰੰਪ ਸਰਕਾਰ ਦੇ ਵੱਲੋਂ 30 ਜੁਲਾਈ ਨੂੰ ਜਾਰੀ ਇੱਕ ਹੁਕਮ ਦੱਸਿਆ ਜਾ ਰਿਹਾ ਹੈ, ਜਿਸ ਰਾਹੀਂ $800 ਤੱਕ ਦੇ ਸਮਾਨ ਤੇ ਮਿਲਣ ਵਾਲੀ ਟੈਰਿਫ ਰਿਆਇਤ ਖਤਮ ਕਰ ਦਿੱਤੀ ਗਈ ਹੈ। ਪੋਸਟ ਯੂਰਪ ਅਤੇ ਹੋਰਨਾਂ ਡਾਕ ਮਹਿਕਮਿਆਂ ਨੇ ਕਿਹਾ ਹੈ ਕਿ ਨਵੇਂ ਨਿਯਮਾਂ ਬਾਰੇ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਦੇ ਮੱਦੇਨਜ਼ਰ ਡਾਕ ਸੇਵਾਵਾਂ ਤੇ ਰੋਕ ਲਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਤੋਂ ਪਹਿਲਾਂ ਭਾਰਤ ਸਰਕਾਰ ਵੀ ਅਮਰੀਕਾ ਜਾਣ ਵਾਲੀ ਡਾਕ ਸੇਵਾ ਤੇ ਰੋਕ ਲਗਾ ਚੁੱਕੀ ਹੈ, ਜੋ 25 ਅਗਸਤ ਤੋਂ ਲਾਗੂ ਹੋ ਗਈਆਂ ਨੇ। ਉਧਰ ਜਰਮਨੀ ਦੇ ਡਾਕ ਮਹਿਕਮੇ ਨੇ ਕਿਹਾ ਕਿ ਨਿੱਜੀ ਅਤੇ ਕਾਰੋਬਾਰੀ ਗਾਹਕਾਂ ਦੇ ਲਈ ਪਾਰਸਲ ਭੇਜਣ ਉੱਤੇ ਆਰਜ਼ੀ ਰੋਕ ਲਗਾ ਦਿੱਤੀ ਗਈ ਹੈ। ਇਟਲੀ ਡਾਕ ਵਿਭਾਗ ਦੇ ਵੱਲੋਂ 23 ਅਗਸਤ ਤੋਂ ਹੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ, ਜਦਕਿ ਸਧਾਰਨ ਚਿੱਠੀਆਂ ਤੇ ਕੋਈ ਪਾਬੰਦੀ ਲਾਗੂ ਨਹੀਂ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਪਹੁੰਚਣ ਵਾਲੇ ਕਿਸੇ ਵੀ ਪਾਰਸਲ 29 ਅਗਸਤ ਤੋਂ ਡਿਊਟੀ ਫ੍ਰੀ ਨਹੀਂ ਰਹਿਣਗੀ, ਜਦਕਿ ਹੁਣ ਤੱਕ $800 ਤੱਕ ਦੀ ਕੀਮਤ ਵਾਲੇ ਸਮਾਨ ਤੇ ਕੋਈ ਟੈਕਸ ਨਹੀਂ ਸੀ ਲੱਗਦਾ।